ਹਾਏ ਹਾਏ, ਅੱਜ ਕੱਲ੍ਹ ਵਾਲੀਆਂ ਹਨੇਰੀਆਂ ਵਾ ਨਾ, ਬੇੜਾ ਹੀ ਗਰਕ ਕਰੀ ਜਾਂਦੀਆਂ ਫੁੱਲਾਂ ਦਾ। ਕਿੱਡੇ ਸੋਹਣੇ ਬੂਟੇ ਸੀਗੇ, ਸਾਰੇ ਹੀ ਟੁੱਟ ਗਏ ਆ। ਚੱਲ ਕੋਈ ਨਹੀਂ, ਇਹਨਾਂ ਨੂੰ ਕਹਿੰਨੀ ਆ ਰੱਸੀਆਂ ਪਾ ਕੇ ਤੇ ਤਾਂ ਬੰਨ੍ਹ ਦੋ। ਮਨਾ, ਜਿਹੜੀ ਸਕੀਮ ਮਨ ਦੇ ਵਿੱਚ ਆਈ ਆ ਨਾ, ਉਹ ਹੁਣ ਵਰਤਣ ਦਾ ਵੇਲਾ ਆ ਗਿਆ ਵਾ। ਚੱਲ ਕੋਈ ਨਾ, ਕਰ ਲਾ ਵਿਆਹ ਦੀਆਂ ਤਿਆਰੀਆਂ, ਪਾ ਲਾ ਜਿੰਨੀਆਂ ਪੈਲਾਂ ਪਾਉਣੀਆਂ ਵਾ। ਹੁਣ ਤੇ ਤੇਰਾ ਇਲਾਜ ਮੈਂ ਕਰੂੰਗੀ। ਹੁਣ ਨਾ ਬੜੀ ਹੁਸ਼ਿਆਰੀ ਨਾਲ ਮੈਨੂੰ ਇਹ ਕੰਮ ਕਰਨਾ ਪੈਣਾ ਵਾ ਵੀ ਜਿਹੜਾ ਕਿਸੇ ਨੂੰ ਪਤਾ ਨਾ ਲੱਗੇ, ਸੱਪ ਵੀ ਮਰ ਜੇ ਤੇ ਲਾਠੀ ਵੀ ਬਚ ਜੇ। ਚੱਲ ਜੀਵਨ ਜੋਤ, ਹੁਣ ਟਾਈਮ ਆ ਗਿਆ ਵਾ ਤੇਰੀ ਕਰਾਮਾਤ ਵਿਖਾਲਣ ਦਾ। ਵਿਖਾਲ ਹੁਣ ਆਪਣੀ ਕਰਾਮਾਤ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾ, ਕੀ ਹਾਲ ਵਾ?
ਵਧੀਆ, ਠੀਕ ਆ। ਹੋਰ ਕਿੱਥੇ ਵੀਰ ਜੀ?
ਉਹ ਤਾਂ ਕਿਤੇ ਕੰਮ ਗਏ ਆ।
ਮੈਂ ਤਾਂ ਆਇਆ ਸੀ ਤੁਹਾਡੇ ਵੱਲ ਕੰਮ ਇੱਕ। ਗੱਲ ਕਰਨੀ ਜ਼ਰੂਰੀ ਇੱਕ, ਹਾਂਜੀ।
ਕੰਮ ਆਇਆ ਵਾ? ਚੱਲ ਆ ਜਾ ਫਿਰ, ਕਰਨੀ ਆ ਗੱਲ। ਆ ਜਾ ਅੰਦਰ, ਆ ਜਾ ਇੱਥੇ। ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਪੀਣਾ।
ਹਾਂ।
ਪਾਣੀ ਤਾਂ ਮੈਂ ਘਰੋਂ ਪੀ ਕੇ ਆਇਆ ਵਾਂ।
ਚੱਲ ਮੈਂ ਚਾਹ ਬਣਾ ਲੈਂਦੀ ਹਾਂ।
ਨਹੀਂ ਨਹੀਂ, ਚਾਹ ਨਹੀਂ ਬਣਾਓ।
ਹਾਂ।
ਗੱਲ ਸੁਣੋ ਤੁਸੀਂ ਮੇਰੀ।
ਕਿਹੜੀ ਗੱਲ ਕਰਨੀ ਏਡੀ ਜ਼ਰੂਰੀ ਤੇ ਮੇਰੇ ਨਾਲ ਅੱਜ?
ਲੈ ਭਾਬੀ, ਕਿੱਥੇ ਗਏ ਵੀਰ?
ਉਹ ਤਾਂ ਕਿਤੇ ਕੰਮ ਹੀ ਉਹਨਾਂ ਨੂੰ, ਉੱਥੇ ਗਏ ਆ।
ਅੱਛਾ ਅੱਛਾ।
ਆਹੋ।
ਸਰੀ ਨਹੀਂ ਦੇਖਦਾ ਨੌਂ ਕਿੱਥੇ ਹੈ? ਨਹੀਂ ਜਾਂਦੀ ਲਾਗੇ?
ਉਹ ਵੀ ਗਏ ਆ ਕਿਤੇ।
ਅੱਛਾ ਅੱਛਾ, ਠੀਕ ਆ।
ਹਾਂ।
ਕਿੱਦਾਂ ਫਿਰ ਨੌਂ ਦਾ ਸੁਭਾਅ?
ਨਾ, ਉਹਦਾ ਸੁਭਾਅ ਚੰਗਾ ਵਾ, ਠੀਕ ਆ।
ਅੱਛਾ ਅੱਛਾ, ਠੀਕ ਆ।
ਆਹੋ, ਲਈ ਫਿਰਦੀ ਆਪਣਾ ਕੰਮ ਮਾੜਾ ਮੋਟਾ।
ਵਧੀਆ ਕੰਮ ਕਰਨ ਨੂੰ?
ਏਦਾਂ ਹੀ ਆ, ਤੂੰ ਖਿੱਚ ਕੇ ਮਾੜਾ ਮੋਟਾ।
ਮਾੜਾ ਮੋਟਾ?
ਹੋਰ।
ਚੱਲ ਕੰਮ ਕਿਤੇ ਕਿੰਨਾ ਕਾ।
ਹਾਂ।
ਚਾਰ ਜੀ ਆ ਤੁਸੀਂ, ਹਨਾ? ਭਾਬੀ, ਮੇਰੀ ਗੱਲ ਸੁਣ, ਮੈਂ ਵੇਖਿਆ ਤੈਨੂੰ ਉਹ ਸਾਡੇ ਘਰ ਗਏ ਹਾਂ।
ਆਹੋ।
ਤੇ ਬੜਾ ਉਦਾਸ ਉਦਾਸ ਜਿਹਾ ਤੁਹਾਡਾ ਮੂੰਹ, ਕੀ ਗੱਲ ਵਾ?
ਨਹੀਂ ਨਹੀਂ, ਉਦਾਸ ਨਹੀਂ, ਉਦਾਂ ਹੀ ਤੈਨੂੰ ਲੱਗਾ ਹੋਣਾ ਵਾ। ਮੈਂ ਕੱਲ ਹੀ ਉਦਾਸ ਹੋਣਾ ਵਾ? ਬੜਾ ਵਧੀਆ ਕੰਮ ਚੱਲਣ ਡਿਆ ਵਾ। ਉਦਾਸ ਤੇ ਮੈਂ ਤਾਂ ਹੋਵਾਂ ਜੇ ਮੈਨੂੰ ਕਿਸੇ ਗੱਲ ਦੀ ਕੋਈ ਪਰੇਸ਼ਾਨੀ ਹੋਵੇ। ਪਰੇਸ਼ਾਨੀ ਤੇ ਮੈਨੂੰ ਕੋਈ ਵੀ ਨਹੀਂ ਆ।
ਅੱਛਾ ਅੱਛਾ।
ਹੂੰ।
ਮੇਰੀ ਗੱਲ ਸੁਣੋ, ਮੇਰੇ ਵਾਲੇ ਵੀਰ ਗਿਆ ਸੀ।
ਇਹ ਗਏ ਸੀ?
ਹਾਂਜੀ।
ਕੀ ਆਂਦੇ ਸੀਗੇ?
ਕਹਿੰਦੇ ਵੀ ਜਿਹੜੀ ਜੀਵਨ ਆ ਨਾ, ਨੌਂ ਦੇ ਨਾਲ ਥੋੜੀ ਨਿੱਕੀ ਨਿੱਕੀ ਗੱਲ ਤੋਂ ਲੜਦੀ ਰਹਿੰਦੀ ਆ।
ਹਾਂ, ਹਾਏ ਮੈਂ ਮਰ ਜਾ। ਅੱਛਾ, ਮੇਰੀਆਂ ਜਾ ਕੇ ਚੁਗਲੀਆਂ ਕਰਦਾ ਸੀ ਫਿਰ ਤੁਹਾਡੇ ਘਰ?
ਨਾ ਨਾ ਭਾਬੀ, ਚੁਗਲੀਆਂ ਨਹੀਂ। ਉਹ ਨਾ ਬੜਾ ਪਰੇਸ਼ਾਨ ਸੀ ਵਿਚਾਰਾ। ਪਤਾ ਕੀ ਸੀ, ਨਿੱਕੀ ਨਿੱਕੀ ਗੱਲ ਤੋਂ ਨਾ ਐਵੇਂ ਘਰ 'ਚ ਨਾ ਗੱਲ ਨਾ ਵਧਾਓ। ਮੈਨੂੰ ਪਤਾ ਵਾ ਚਾਹੇ ਮੁੰਡੇ ਨੇ ਪੁੱਠਾ ਕੰਮ ਕੀਤਾ ਵਾ, ਤੇਰੀ ਨਹੀਂ ਮਤਲਬ ਸਲਾਹ ਲਈ ਗਈ ਉਹਨੇ, ਪਰ ਇਹ ਥੋੜੀ ਆ ਹੁਣ ਆਪਣੇ ਘਰ 'ਚ ਲੜਾਈ ਪਾ ਕੇ ਬਹਿ ਜਾਣਾ।
ਲੈ ਦੱਸ। ਪਹਿਲਾਂ ਭਾ ਇੱਕ ਗੱਲ ਦੱਸ, ਹੈਂ? ਕੋਈ ਵੀ ਬੰਦਾ ਵਾ ਆਪਣੇ ਘਰ ਦੀਆਂ ਗੱਲਾਂ ਜਾ ਕੇ ਬਾਹਰ ਕਰਦਾ ਹੁੰਦਾ ਵਾ? ਹੈਂ? ਜੇ ਦੱਸ, ਜੇ ਗੱਲ ਹੀ ਬਾਤ ਹੀ ਤੇ ਮੇਰੇ ਨਾਲ ਕਰ ਲੈਂਦਾ। ਹਾਂ, ਬੜੀ ਸੋਹਣੀ ਅਕਲ ਦਾ ਕੰਮ ਕੀਤਾ ਇਹਨੇ।
ਭਾਬੀ, ਹਾਂ ਬੜੀ ਸੋਹਣੀ ਗੱਲ ਕੀਤੀ ਹੈ ਤੂੰ। ਬਾਹਰ ਮੈਂ ਕੌਣ ਵਾਂ? ਹੈਂ?
ਨਹੀਂ, ਉਹ ਮੇਰਾ ਕਹਿਣ ਦਾ ਮਤਲਬ ਨਹੀਂ, ਪਰ ਫਿਰ ਵੀ ਬੇਇੱਜ਼ਤੀ ਤੇ ਆਪਣੀ ਬੰਦੇ ਨੂੰ ਮਹਿਸੂਸ ਹੁੰਦੀ ਆ ਨਾ।
ਮੈਨੂੰ ਦੁੱਖ ਹੋਇਆ ਤੇ ਮੈਂ ਤਾਂ ਹੀ ਆਇਆ ਵਾਂ, ਭਰਾ ਮੇਰਾ। ਤੇ ਤੂੰ ਵੀ ਮੇਰੀ ਭਾਬੀ ਆ, ਮੈਨੂੰ ਪਤਾ ਜੇ ਕੋਈ ਨੁਕਸਾਨ ਹੈ ਨਾ ਤੇ ਸਾਡੇ ਘਰ ਦਾ ਹੀ ਹੋਣਾ ਵਾ। ਮੈਨੂੰ ਕੋਈ ਵੱਖਰਾ ਨਹੀਂਗਾ, ਮੈਨੂੰ ਆਪਣਾ ਘਰ ਹੀ ਆ ਵੀ।
ਅੱਛਾ, ਤੇ ਕੀ ਹੋਣਾ ਚਾਹੀਦਾ ਹੁਣ ਫਿਰ?
ਰਲ ਕੇ ਰਹੋ ਹਾਂ। ਜੇ ਹੁਣ ਮੁੰਡੇ ਨੇ ਗਲਤੀ ਕੀਤੀ ਹੈ, ਹੁਣ ਵੀ ਕਪਾਤੀ ਪਾ ਪਾਉਣਾ ਘਰ ਦਾ।
ਕੋਈ ਗੱਲ ਨਹੀਂ।
ਕੋਈ ਗੱਲ ਕਿਉਂ ਨਹੀਂ ਭਾਬੀ? ਜੇ ਮੁੰਡੇ ਨੇ ਹੁਣ ਗਲਤੀ ਕਰ ਲਈ ਆ, ਇਹਦਾ ਮਤਲਬ ਇਹ ਥੋੜੀ ਆ ਵੀ ਘਰ ਵਿੱਚ ਕਪਾਤੀ ਪਾ ਛੱਡਣਾ ਵਾ।
ਮੇਰੀ ਇੱਕ ਗੱਲ ਸੁਣ ਲਓ ਭਾਜੀ ਧਿਆਨ ਨਾਲ, ਠੀਕ ਵਾ ਨਾ? ਜੋ ਸਾਡੇ ਘਰ ਦਾ ਮਸਲਾ ਸਾਡੇ ਘਰ 'ਚ ਹੀ ਰਹਿਣ ਦਿਓ।
ਭਾਬੀ, ਆਹ ਕੀ ਗੱਲ ਕਰ ਦਿੱਤੀ ਤੂੰ, ਸਾਡੇ ਘਰ ਦਾ ਮਸਲਾ? ਇਹ ਮੇਰਾ ਘਰ ਨਹੀਂਗਾ? ਤੂੰ ਤਾਂ ਮੈਨੂੰ ਬੜਾ ਦੂਰ ਸੁੱਟ ਦਿੱਤਾ ਵਾ। ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ।
ਮੈਂ ਦੂਰ ਨਹੀਂ ਸੁੱਟਿਆ। ਪਤਾ ਕੀ ਗੱਲ ਆ, ਜਦੋਂ ਕਿਸੇ ਦੇ ਘਰ ਤੇ ਬਣਦੀ ਆ ਨਾ, ਉਹਨੂੰ ਪਤਾ ਹੁੰਦਾ ਇਹਨੇ ਟਾਈਮ ਕੱਢਦਾ ਵਾ, ਦੂਜੇ ਨੂੰ ਕੀ ਪਤਾ ਵਾ? ਇੱਕ ਉਹੋ ਜਿਹਾ ਮਨਜਿੰਦਰ ਵਾ, ਜਾ ਕੇ ਪਤਾ ਨਹੀਂ ਕਿਹੜੀਆਂ ਰੰਗ ਬਰੰਗੀਆਂ ਗੱਲਾਂ ਤੁਹਾਡੇ ਕੰਨਾਂ ਵਿੱਚ ਪਾਇਆ ਵਾ। ਕਮ ਸੇ ਕਮ ਬੰਦੇ ਨੂੰ ਆਪਣੇ ਘਰ ਬਹਿ ਕੇ ਸਲਾਹ ਕਰਨੀ ਚਾਹੀਦੀ ਆ ਨਾ।
ਮੈਨੂੰ ਪਤਾ ਆ ਨਾ, ਤਾਂ ਹੀ ਤਾਂ ਮੈਂ ਤੇਰੇ ਵੱਲ ਆਇਆ ਵਾਂ। ਜਿਹੜੇ ਘਰ 'ਚ ਬਣਦੀ ਆ ਉਹਨੂੰ ਪਤਾ ਹੁੰਦਾ ਵਾ, ਤੇ ਉੱਥੇ ਬੜੇ ਨੁਕਸਾਨ ਵੀ ਹੋ ਜਾਂਦੇ ਬਾਅਦ ਵਿੱਚ। ਇਹ ਵੇਲਾ ਸੰਭਲ ਜਾਣ ਤੂੰ।
ਚੱਲ ਕੋਈ ਨਹੀਂ, ਸੰਭਲ ਜੂੰਗੀ ਮੈਂ। ਚਾਹ ਬਣਾ ਕੇ ਲਿਆਵਾਂ?
ਚਾਹ ਨਾ ਬਣਾ ਤੂੰ, ਮੈਂ ਚੱਲਦਾ ਵਾਂ। ਤੇ ਮੇਰੀ ਭੈਣ ਨਾ ਮੇਰੀ ਗੱਲ ਦਾ ਗੁੱਸਾ ਨਾ ਕਰੀ ਤੇ ਸੋਚ ਤੋਂ ਕੰਮ ਲਈ, ਚੰਗਾ?
ਨਹੀਂ ਨਹੀਂ ਨਹੀਂ, ਗੁੱਸਾ ਮੈਂ ਕਾਹਨੂੰ ਕਰਨਾ, ਕੋਈ ਗੱਲ ਨਹੀਂ।
ਆਹੋ,
ਹਾਂ, ਨਹੀਂ ਕਰਦੀ ਗੁੱਸਾ ਮੈਂ।
ਤੇ ਕੋਈ ਗੱਲ ਨਹੀਂ, ਹੁਣ ਨਾ ਭਰਾ ਮੇਰੇ ਨਾ ਦੁਆਲੇ ਹੋ ਜੀ ਕਿਤੇ ਉੱਥੇ।
ਨਹੀਂ ਨਹੀਂ, ਮੈਂ ਕਿਉਂ ਹੋਣਾ ਦੁਆਲੇ ਉਹਦੇ?
ਆਹ
ਕੋਈ ਗੱਲ ਨਹੀਂ, ਠੀਕ ਆ, ਜਿੱਦਾਂ ਤੁਸੀਂ ਕਹੋ ਉਦਾਂ ਹੀ ਕਰੂੰਗੀ।
ਚਲੋ ਠੀਕ ਆ, ਹੈਂ।
ਚੰਗਾ। ਬੇਬੀ, ਮੈਂ ਤੈਨੂੰ ਸਮਝਾਉਣ ਆਇਆ ਵਾਂ। ਸਮਝਾਉਣ ਆਇਆ। ਆਪਣਾ ਘਰ ਤੇ ਸਾਂਭਿਆ ਨਹੀਂ ਜਾਂਦਾ ਤੇ ਅਗਲੇ ਦੇ ਘਰ 'ਚ ਵੇਖ ਲੱਗਦਾ ਦਖਲਅੰਦਾਜ਼ੀਆਂ ਕਰਦੇ ਆ। ਹੈਂ, ਭਲਾ ਮੈਂ ਨਿਆਣੀ ਆ ਜਿਹਨੂੰ ਸਮਝਾਉਣ ਆਇਆ ਵਾਂ? ਆਪਣਾ ਘਰ ਸਾਂਭ ਲਓ, ਬਰਬਾਦੀਆਂ ਹੋ ਜਾਂਦੀਆਂ ਹੁੰਦੀਆਂ ਵਾ, ਐਉਂ ਹੋ ਜਾਂਦਾ ਹੁੰਦਾ ਵਾ। ਆਏ ਵੱਡੇ ਚਲਾਕ। ਜੋ ਤੁਸੀਂ ਆਪਣੀ ਨਹੁੰ ਨਾਲ ਕਰਦੇ ਰਹੇ ਜੇ ਨਾ, ਸਭ ਮੈਨੂੰ ਪਤਾ ਵਾ। ਚਲਾਕੀਆਂ ਕਰਨ ਬੈਠੇ ਹੁਣ ਦੋਵੇਂ ਜੀ। ਜੇ ਹੁਣ ਉਹ ਬਾਹਰ ਚਲੀ ਗਏ ਆ ਤੇ ਆਰਾਮ ਨਾਲ ਰਾਜ ਭਾਗ ਤੁਸੀਂ ਦੋਵਾਂ ਨੇ ਸਾਂਭਿਆ ਵਾ, ਹੈ ਐਸ਼ਾਂ ਕਰਨ ਡੇ ਜੇ। ਤੇ ਜੇ ਕਿਸੇ ਦੇ ਘਰ 'ਚ ਕੋਈ ਗੱਲਬਾਤ ਹੈਗੀ ਆ ਤੇ ਉਹਨੂੰ ਪਤਾ ਮੈਂ ਆਪਣਾ ਘਰ ਕਿੱਦਾਂ ਚਲਾਉਣਾ ਕਿੱਦਾਂ ਨਹੀਂ। ਮੈਂ ਤਾਂ ਆਪਣੀ ਸਕੀਮ ਲੜਾਉਣ ਲੱਗੀ ਸੀ, ਇਹ ਵਿੱਚ ਹੋਰ ਆ ਗਿਆ ਰੰਗ 'ਚ ਭੰਗ ਪਾਉਣ। ਮੰਨਨੀ ਆ ਤੁਹਾਡੀ ਮੈਂ। ਆਇਆ ਵੱਡਾ ਚਲਾਕ। ਲੱਗੀ ਮਹਾਰਾਣੀ ਨਹਾਉਣ, ਚੱਲ ਕਰਾਂ ਆਪਣਾ ਕੰਮ। ਚੱਲ ਆ ਜਾਣਾ ਇਹਨੇ। ਚੱਲ ਕੋਈ ਨਹੀਂ, ਆਊਗੀ ਨਾ ਆਪੇ ਡਿੱਗੂਗੀ ਥੱਲੇ ਤੇ ਵੇਖੇ ਹੁਣ ਵਿਆਹ।
ਚੱਲ ਮਸ਼ੀਨ ਕੀ ਲਾਉਣੀ ਆ, ਦੋ ਕੱਪੜੇ, ਚੱਲ ਇਹ ਵੀ ਧੋ ਹੀ ਲਿਆਉਣੀ ਨਾਲ।
ਚੱਲ ਆਈ ਡਿੱਗੀ, ਹੁਣ ਆਊਗਾ ਮਜ਼ਾ। ਹੈ, ਬੜਾ ਮੂੰਹ ਚੁੱਕਿਆ ਸੀ ਇਹਨੇ, ਮੈਂ ਵਿਆਹ ਜਾਣਾ ਵਿਆਹ ਜਾਣਾ।
ਪਾ ਪਾ ਰੋਲਾ ਪਾ, ਮੈਂ ਵੀ ਨਹੀਂ ਉੱਠਣਾ, ਇੱਥੇ ਰਹਿ ਬਾਥਰੂਮ 'ਚ ਹੀ ਅੱਜ। ਹਾਏ ਹਾਏ, ਆ ਕਿੱਥੋਂ ਆ ਗਿਆ ਵਾ?
ਕੀ ਹੋਇਆ ਦਲਜੀਤ? ਉਹ ਕੀ ਹੋਇਆ ਤੈਨੂੰ? ਮੰਮੀ, ਮੰਮੀ, ਉੱਠ।
ਹਾਏ ਮੇਰੀ ਬਾਂਹ, ਹਾਏ ਮੇਰੀ ਬਾਂਹ, ਹਾਏ ਹਾਏ ਮੈਨੂੰ ਪਤਾ ਨਹੀਂ।
ਓਏ ਉੱਠ, ਕੀ ਹੋ ਗਿਆ? ਡਿੱਗੀ ਕਿੱਦਾਂ? ਉੱਠ।
ਹਾਏ
ਕੀ ਹੋਇਆ ਵਾ?
ਆ ਡੇਪੀ ਮੰਮੀ ਇੱਧਰ ਫੜੀ।
ਹਾਏ ਹਾਏ, ਡਿੱਗ ਪਈ ਆ? ਕਿੱਦਾਂ ਡਿੱਗ ਪਈ ਏ?
ਤੁਸੀਂ ਕਿੱਥੇ ਸੀ?
ਓ ਮੈਨੂੰ ਤਾਂ ਪਤਾ ਨਹੀਂ ਲੱਗਾ ਪੁੱਤ। ਚੱਲ
ਇੱਥੇ ਪੈ।
ਇੱਥੇ ਬਹਿ ਜਾ ਪੁੱਤ, ਇੱਥੇ ਬਹਿ ਜਾ, ਇੱਥੇ ਬਹਿ ਜਾ। ਜ਼ਿਆਦਾ ਪੀੜ ਨਹੀਂ ਹੁੰਦੀ?
ਕੀ ਕਿੱਥੇ ਬਾਂਹ ਤੇ?
ਹਾਏ, ਮੇਰੇ ਬੜੀ ਪੀੜ ਹੁੰਦੀ ਜੇ। ਹਾਂ।
ਐਦਾਂ ਕਰ ਪੁੱਤ, ਇਹਨੂੰ ਸ਼ਹਿਰ ਲੈ ਜਾ।
ਹਾਂ,
ਹੈਂ, ਆਹ ਲੈ ਜਾ, ਲੈ ਜਾ ਸ਼ਹਿਰ, ਉਹ ਗੱਡੀ ਬਾਹਰ ਹੀ ਆ, ਫੜ ਇਹਨੂੰ, ਫੜ ਫੁੱਟ ਬਿਠਾ ਲਈਏ।
ਨਾਲ ਹੀ ਲੈ ਜਾ।
ਚੱਲ ਆ ਪੁੱਤ ਆ।
ਚਲ ਉੱਠ।
ਚੱਲ ਲੈ ਗਿਆ ਬਲਾ ਨੂੰ। ਹੈਂ, ਬੜਾ ਮੂੰਹ ਚੁੱਕਿਆ ਸੀ ਨਾ, ਜਾਣਾ ਵਿਆਹ, ਵੇਖ ਲੈ ਵਿਆਹ ਹੁਣ। ਮੈਨੂੰ ਤਾਂ ਲੱਗਦਾ ਲੱਤ ਬਚ ਗਈ ਆ ਤੇ ਬਾਂਹ ਤੇ ਪੀੜ ਹੁੰਦੀ ਆ, ਬਾਂਹ ਤੇ ਸੱਟ ਲੱਗੀ ਆ ਲੱਗਦੀ। ਚੱਲ ਕਿਤੇ ਵੀ ਲੱਗੀ, ਮੈਨੂੰ ਤੇ ਮਤਲਬ ਇੰਨਾ ਵਾ ਵੀ ਇਹ ਵਿਆਹ ਨਾ ਜਾਊਗੀ। ਕੋਈ ਗੱਲ ਨਹੀਂ, ਹੁਣ ਕੰਮ ਭਾਵੇਂ ਮੈਨੂੰ ਆਪੇ ਕਰਨਾ ਪਵੇ, ਪਰ ਤੈਨੂੰ ਵਿਆਹ ਨਹੀਂ ਜਾਣ ਦਿੰਦੀ ਹੁਣ ਮੈਂ।
ਹਾਏ ਹਾਏ, ਦਲਜੀਤ ਬੜਾ ਰੋਣ ਡਈ ਆ, ਬਾਂਹ ਵੀ ਫੜੀ ਆ। ਹੈਂ, ਇਹਨੂੰ ਕੀ ਹੋਇਆ ਵਾ? ਸੱਟ ਪੇਟ ਲੱਗ ਗਈ ਆ ਕਿਤੇ? ਐਦਾਂ ਕਰਦੀ ਆ, ਜਾ ਕੇ ਜੀਵਨ ਨੂੰ ਪੁੱਛ ਕੇ ਆਉਣੀ ਆ ਵੀ ਕੀ ਗੱਲ ਵਾ। ਆ ਤੇ ਵਿਚਾਰੀ ਰੋਈ ਜਾਂਦੀ ਆ ਤੇ ਨਾਲੇ ਮਸਾਂ ਹੀ ਤੁਰਨ ਡਈ ਆ, ਪਤਾ ਨਹੀਂ ਕੀ ਹੋਇਆ ਵਾ। ਜਾ ਕੇ ਪੁੱਛ ਕੇ ਆਉਣੀ ਇਹਨੂੰ ਦਵਾ ਦਵ ਵੀ ਕੀ ਗੱਲ ਵਾ।
ਚੱਲ ਗਈ ਆ ਬਲਾ, ਲੱਗ ਜਾਣੀ ਘੜੀ ਉੱਥੇ ਹੁਣ। ਮੈਂ ਤਾਂ ਕਹਿੰਨੀ ਆ ਇਹਦੀ ਲੱਤ ਟੁੱਟਣੀ ਚਾਹੀਦੀ ਸੀਗੀ। ਚੱਲ ਕੁਛ ਨਾ ਕੁਛ ਤੇ ਹੋਇਆ। ਆ ਵੇਖ ਕਿੱਦਾਂ ਸੇਬ ਖਾ ਕੇ ਤੇ ਬਿੱਲੀ ਵਾਂਗੂ ਕਦੀ ਕਿਤੇ ਨੁੱਕਰਾਂ ਚ ਵਾੜ ਦਿੰਦੀ, ਕਿਤੇ ਕਿਤੇ ਨੁੱਕਰਾਂ ਚ ਵਾੜ ਦਿੰਦੀ ਆ।
ਜੀਵਨ,
ਹਾਏ ਪ੍ਰਭ ਵਾ।
ਜੀਵਨ,
ਆਜੋ ਆਜੋ, ਘਰੇ ਹੀ ਆ ਮੈਂ।
ਕੀ ਕਰੀ ਜਾਂਦੀ ਆ?
ਕਰਨਾ ਕੁਰਨਾ ਕੀ ਆ, ਆਜੋ
ਆ ਗਈ।
ਆਜੋ।
ਕੀ ਹਾਲ ਆ?
ਬਸ ਠੀਕ ਵਾ।
ਨਾ ਮੈਂ ਤੇ ਨਾ ਉਹ ਸਨੀ ਹੁਣੀ ਜਾਂਦੇ ਵੇਖੀ ਉਹ ਦਲਜੀਤ ਵਿਚਾਰੀ ਤੇ ਮਸਾਂ ਹੀ ਤੁਰਨ ਡਈ ਸੀਗੀ। ਹੈਂ, ਤੇ ਉਹਨੂੰ ਕੀ ਗੱਲ ਵਾ, ਕੀ ਹੋਇਆ ਵਾ ਉਹਨੂੰ? ਮੇਰੇ ਕੋਲ ਤਾਂ ਰਿਹਾ ਨਹੀਂ ਗਿਆ ਵੇਖ ਕੇ, ਤੇ ਆਉਂ ਜਿੱਦਾਂ ਵਿਚਾਰੀ ਬੜੀ ਤਕਲੀਫ 'ਚ ਹੁੰਦੀ ਆ। ਤੇ ਕੀ ਹੋਇਆ ਵਾ?
ਹੋਣਾ ਹਾਣਾ ਕੀ ਆ, ਬੂਥਾ ਤਾਂ ਤਾਂ ਚੁੱਕਿਆ ਹੁੰਦਾ ਵਾ, ਥੱਲੇ ਤੇ ਵਹਿੰਦੀ ਨੀ ਗੀ।
ਹਾਂ ਹਾਂ, ਨਾ ਹੋਇਆ ਕੀ?
ਉਹਦੇ ਟੱਬ ਫੜਿਆ ਸੀ ਕੱਪੜਿਆਂ ਵਾਲਾ ਤੇ ਕਾਹਲੀ ਕਾਹਲੀ ਵੜੀ ਹੋਣੀ ਬਾਥਰੂਮ ਦੇ ਵਿੱਚ ਤੇ ਕਿਤੇ ਪੈਰ ਤਲਕ ਕੇ ਡਿੱਗ ਗਈ, ਹੋਰ ਨੀ ਹੋਣਾ ਸੀ।
ਅੱਛਾ, ਹਾਂ ਹਾਂ, ਨਹੀਂ ਮੈਂ ਮਰ ਗਈ। ਨਹੀਂ ਇਹੋ ਜਿਹੀ ਸਹਿ ਸੁਭਾਗੀ ਸੱਟ ਲੱਗਦੀ ਵੀ ਬੜੀ ਹੁੰਦੀ ਓ, ਕਿਤੇ ਵਿਚਾਰੀ ਦੀ ਭਾਵੇਂ ਬਾਂਹ ਬੂਹ ਟੁੱਟ ਗਈ ਹੋਵੇ।
ਨਹੀਂ ਮੇਰੀ ਗੱਲ ਸੁਣ, ਜਿਹੜਾ ਬੂਥਾ ਤਾਂ ਨੂੰ ਚੁੱਕਿਆ ਵਾ, ਠਾਂ ਹੋ ਕੇ ਵੇਖਿਆ ਜਾਂਦਾ ਹੈ?
ਨਹੀਂ ਜਦੋਂ ਸੱਟ ਲੱਗਣੀ ਹੋਵੇ ਪਤਾ ਹੁੰਦਾ ਵਾ। ਉਹ ਵਿਚਾਰੀ ਚਾਹੁੰਦੀ ਸੀ ਕਿ ਮੈਂ ਬਾਥਰੂਮ 'ਚ ਡਿੱਗਾ। ਚੱਲ ਆਹ ਦੱਸ ਮੈਨੂੰ ਕਿੱਦਾਂ ਡਿੱਗੀ, ਕਿੱਥੋਂ ਡਿੱਗੀ ਆ? ਆਹ ਭਲਾ ਉੱਠ।
ਤੂੰ ਕੀ ਵੇਖਣਾ ਉਹਦਾ, ਜਿਹੜੇ ਕਿ ਡਿੱਗ ਪਈ।
ਲੈ ਨੀ ਕੀ ਪਤਾ ਬਾਥਰੂਮ 'ਚ ਕਿਤੇ ਤਿਲਕਣ ਹੋਈ ਹੋਵੇ। ਉੱਠਾ ਭਲਾ ਵਿਖਾ ਮੈਨੂੰ ਤੇ ਮੈਂ ਤੈਨੂੰ ਦੱਸਦੀ ਦਵਾਈ ਤੇ ਉਹ ਲੈ ਕੇ ਬਾਥਰੂਮ 'ਚ ਮਾਰੀ। ਚੱਲ ਉੱਠ।
ਚੱਲ
ਮੈਨੂੰ ਤਾਂ ਹੋਰ ਤਰ੍ਹਾਂ ਹੀ ਹੋਈ ਜਾਣ ਡਿਆ ਵਾ। ਲਿਆ ਭਲਾ ਇੱਥੇ ਅੰਦਰ ਹੀ ਹੈਗੀ।
ਕਿੱਡੀ ਚਲਾਕ ਵਾ ਹੈ, ਇਹਦਾ ਇਰਾਦਾ ਹੋਣਾ ਵਾ ਵੀ ਲੱਭਣੀ ਆ ਜਾ ਕੇ ਸਬੂਤ ਕੋਈ ਨਾ ਕੋਈ ਤੇ ਇਹਦਾ ਨਾਂ ਲਾਉਂਗੀ। ਮੈਂ ਨਾਂ ਲੱਗਣ ਦਿੰਨੀ ਆ? ਜਾ ਜਾ ਵੇਖ ਲਾ। ਹਾਂ ਹਾਂ, ਇੱਥੇ ਹੀ।
ਲੈ ਦੱਸ ਹੈ ਕਿੱਦਾਂ ਖਲਾਰਾ ਪਿਆ ਈ ਬਾਥਰੂਮ ਚ, ਵਿਚਾਰੀ ਹਰੇ ਕਿਹੜੀ ਹਾਲੀ ਡਿੱਗੀ ਕੁੜੇ। ਲੈ ਆਹ ਵੇਖ, ਨੀ ਆਹ ਤੇਲ ਨਹੀਂ ਆ?
ਉਹ ਨਹੀਂ ਨਹੀਂ, ਤੇਲ ਕਿੱਥੇ ਆ, ਉਦਾਂ ਹੀ ਕਿਤੇ ਲੱਗਾ ਵਾ।
ਹਾਂ। ਨਹੀਂ ਓਦਾਂ ਕਿੱਥੇ ਲੱਗਾ ਵਾ? ਆਹ ਵੇਖ, ਆਹ ਮੈਨੂੰ ਤਾਂ ਸਾਰੇ ਤੇਲ, ਆਹ ਵੇਖ, ਇਹ ਆਹ ਵੇਖ, ਆਹ ਵੇ ਸੁੰਘ, ਆਹ ਵੇਖ।
ਉਹ ਸ਼ਦੈਣ ਦੇ ਹੱਥੋਂ ਕਿਤੇ ਸ਼ੀਸ਼ੀ ਡਿੱਗ ਪਈ ਹੋਣੀ ਆ।
ਲੈ ਦੱਸ, ਹੁਣ ਉਹ ਤੇਲ ਨਾਲ ਕੀ ਕਰਨ ਲੱਗੀ ਹੈਗੀ? ਹੁਣ ਤੇ ਗਰਮੀ ਆ ਗਈ ਆ, ਹੁਣ ਕੌਣ ਤੇਲ ਲਾਉਂਦਾ?
ਹਾਏ ਹਾਏ, ਨਹਾਉਣ ਲੱਗੀ ਨੇ ਕਿਤੇ ਫੜਿਆ ਹੋਊ ਹੱਥ ਵਿੱਚ ਤੇ ਡਿੱਗ ਪਈ ਤੇ ਹੱਥ ਟੱਪ ਡਿੱਗਾ ਥੱਲੇ ਤੇ ਬਾਂਹ ਵੱਜੀ ਕਿਤੇ ਨਾਲ।
ਨਾ ਇੱਕ ਗੱਲ ਵਾ ਵੀ ਜਦੋਂ ਡਿੱਗੀ ਆ, ਤੇਲ ਵਾਲੀ ਸ਼ੀਸ਼ੀ ਫੜੀ ਆ ਤੇ ਤੇਲ ਵਾਲੀ ਸ਼ੀਸ਼ੀ ਡਿੱਗਣ ਦਿਖਣ ਨਹੀਂ ਡਈ ਤੇ ਮੈਨੂੰ ਡਿੱਗੀ।
ਉਹ ਕਿਤੇ ਸਨੀ ਨੇ ਚੁੱਕ ਕੇ ਤਾਂ ਰੱਖਤੀ ਹੋਣੀ ਆ।
ਦੱਸ, ਸਨੀ ਡਿਸ਼ੋ ਦੀ ਤੇਲ ਵਾਲੇ ਸ਼ੀਸ਼ੇ ਨੂੰ ਚੁੱਕ ਕੇ ਰੱਖ ਗਿਆ ਵਾ।
ਚੱਲ ਆ ਜਾ, ਆ ਜਾ, ਬਾਹਰ ਆ ਜਾ, ਬਾਹਰ ਆ, ਗੱਲ ਕਰਨੀ।
ਅੱਛਾ, ਹੱਥ ਤੇ ਧੋਣ ਦੇ ਮੈਨੂੰ ਮਾਸਾ।
ਧੋਲਾ ਧੋਲਾ ਹੱਥ।
ਹੈ ਤੇ ਤੇਲ ਹੀ ਆ, ਮੰਨ ਭਾਵੇਂ ਨਾ ਮੰਨ। ਤੇਰੀਆਂ ਸਭ ਕਾਰਸ਼ਤਾਨੀਆਂ ਮੈਂ ਸਮਝਣੀ ਆ, ਜਿਹੜੀ ਤੂੰ ਚਲਾਕ ਬਣੀ ਆ ਨਾ। ਕੋਈ ਗੱਲ ਨਹੀਂ ਆ, ਮੈਂ ਵੀ ਸਭ ਕੁਝ ਲੱਭ ਕੇ ਦੱਸੂ ਤੈਨੂੰ।
ਆ ਜਾ ਪ੍ਰਭ ਭੈਣ, ਆ ਜਾ, ਆ ਜਾ ਪ੍ਰਭ ਭੈਣ, ਆ ਜਾ ਹੁਣ।
ਆ ਗਈ ਆ, ਆ ਗਈ ਆ, ਆ ਗਈ ਆ ਗਈ ਆ, ਆ ਵੇਖ ਆ ਗਈ ਮੈਂ।
ਇੱਕ ਮਿੰਟ ਆ ਜਾ।
ਆ ਨਾ ਹੱਥ ਧੋਣ ਡੈ ਪਈ ਸੀਗੀ।
ਅੱਛਾ,
ਇਹ ਇੱਕ ਗੱਲ ਦੀ ਸਮਝ ਹੀ ਨਹੀਂ ਆਈ ਵੀ ਦੱਸ ਹੈ ਤੇਲ ਆਇਆ ਕਿੱਥੋਂ ਉੱਥੇ ਹੈ?
ਓਹੋ, ਇਹ ਨਾ ਟੈਲਾਂ ਸਾਫ਼ ਕਰਨ ਵਾਲੀ ਦਵਾਈ ਵੀ ਹੈਗੀ, ਉਹ ਵੀ ਇਦਾਂ ਦੀ ਆ, ਉਹ ਹੋਣੀ ਆ।
ਆਹ ਚੱਲ ਠੀਕ, ਉਹੀ ਹੋਣੀ ਆ ਫਿਰ।
ਆਹੋ ਆਹੋ,
ਆਹ ਅੱਜ ਕੱਲ ਹੈ ਹੀ ਬੜੀਆਂ ਲਾਪਰਵਾਹ ਕੁੜੀਆਂ ਤੇ ਗੱਲ ਕਾਹਦੀ ਕਰਨੀ ਆ।
ਉਹ ਤੇ ਗੱਲ ਵਾ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਮੂੰਹ ਤਾਂ ਚੁੱਕੇ ਹੁੰਦੇ ਆ ਤੇ ਥੱਲੇ ਵੇਖਣਾ ਨਹੀਂ, ਡਿੱਗਣਾ ਤੇ ਫਿਰ ਆਪੇ ਹੀ।
ਆਹੋ ਹਾਂ, ਉਹ ਤੇ ਗੱਲ ਵਾ। ਤੇ ਹੁਣ ਵਿਚਾਰੇ ਨੂੰ ਪਤਾ ਨੀ ਕਿੰਨੀ ਸੱਟ ਲੱਗੀ ਹੋਣੀ ਆ।
ਚੱਲ ਕੋਈ ਨਹੀਂ, ਤਾਂ ਹੀ ਮੈਂ ਕਿਹਾ ਸੀ ਮੈਂ ਸ਼ਹਿਰ ਲੈ ਜਾ ਮੁੰਡਿਆ ਇਹਨੂੰ, ਕੋਈ ਵੀ ਗੱਲਬਾਤ ਹੋਊਗੀ ਤੇ ਚੱਲ ਡਾਕਟਰ ਸਿਆਣੇ ਹੁੰਦੇ ਉੱਥੇ।
ਅੱਛਾ, ਚੱਲ ਏਦਾਂ ਕਰੀ, ਆਉਂਦੇ ਆ ਨਾ ਤੇ ਮੈਨੂੰ ਦੱਸ ਦੇਈ। ਅੱਬਲ ਤੇ ਜੇ ਮੈਨੂੰ ਦਿਖ ਪਏ ਆਉਂਦੇ ਤੇ ਮੈਂ ਆਪੇ ਹੀ ਆ ਜਾਊਂਗੀ ਪਤਾ ਲੈਣ ਵਾਸਤੇ ਉਹਦਾ। ਚੱਲ ਵਿਚਾਰੀ ਠੀਕ ਠਾਕ ਹੋਵੇ, ਕਿੱਦਾਂ ਰਹੂਗੀ ਹੈ ਫਿਰ ਬੜਾ ਔਖਾ ਹੋ ਜਾਂਦਾ ਬੰਦੇ ਦਾ, ਨਾ ਨਹਾ ਤਾ ਸਕਦਾ ਨਾ ਧੋ ਸਕਦਾ।
ਉਹਨੇ ਕਿੱਦਾਂ ਰਹਿਣਾ ਵਾ, ਸਿਆਪਾ ਤੇ ਮੇਰੇ ਭਾ ਦਾ ਪੈ ਗਿਆ ਹੈ। ਨਾਲੇ ਇਹਨੂੰ ਡੋਲੇ ਨੂੰ ਸਾਂਭੂਗੀ ਤੇ ਨਾਲੇ ਘਰ ਦੇ ਕੰਮ ਕਰੂੰਗੀ, ਪੌੜਾ ਤੇ ਮੇਰੇ ਭਾ ਦਾ ਵਾ,
ਆਹੋ ਹਾਂ ਹਾਂ, ਤੇ ਗੱਲ ਤੇਰੀ ਸਹੀ, ਹਾਂ ਤੇ ਮੈਂ ਸੋਚਿਆ ਹੀ ਨਹੀਂ ਹੈ। ਚੱਲ ਉਹ ਤੇ ਡਿੱਗ ਗਈ, ਸੱਟ ਲੱਗ ਗਈ, ਉਹ ਤੇ ਹੁਣ ਪੈੜੀ ਮੰਜੇ ਤੇ, ਹੁਣ ਰੋਟੀ ਪਾਣੀ ਵੀ ਤੈਨੂੰ ਤੂੰ ਹੀ ਦੇਂਗੀ।
ਮੈਨੂੰ ਹੀ ਦੇਣਾ ਪੈਣਾ ਵਾ, ਹੋਰ ਕਿਹੜਾ ਕਿਸੇ ਨੇ ਦੇਣਾ ਵਾ।
ਆਹੋ ਤੇ ਕਰਨਾ ਹੀ ਪੈਣਾ ਫਿਰ, ਕੀ ਕਰਨਾ ਹੁਣ। ਕਿਹੜਾ ਮੇਰੇ ਵਰਗੀ ਨੂੰ ਕਹਿਣਾ ਵੀ ਆ ਜਾ ਤੈਨੂੰ ਰੋਟੀ ਖਵਾ ਜਾ ਤੇ ਆ ਜਾ ਮੇਰੇ ਨਾਲ ਆ ਹੈਲਪ ਕਰਾ ਜਾ। ਹੁਣ ਮੈਨੂੰ ਤੇ ਛੱਤੀ ਕੰਮ ਹੁੰਦੇ ਘਰ, ਹੁਣ ਮੈਂ ਵੀ ਕਿਹੜਾ ਆ ਸਕਦੀ ਅੜੀਏ, ਸਾਰੇ ਘਰਾਂ 'ਚ ਤੈਨੂੰ ਪਤਾ ਇਹੋ ਹੀ ਹਾਲ ਵਾ। ਚੱਲ ਕੋਈ ਨਹੀਂ ਆ, ਚੱਲਦੀ ਆ ਫਿਰ ਮੈਂ ਹੈਂ। ਚੱਲ ਆਉਂਦੇ ਆ ਤੇ ਫੇਰ ਆਉਂਦੀ ਆ ਹੈਂ।
ਚੰਗਾ
ਚੰਗਾ ਫਿਰ ਹੈਂ।
ਚੰਗਾ ਚੰਗਾ। ਛੇਤੀ ਕੰਮ ਹੁੰਦੇ ਮੈਨੂੰ ਘਰ ਹੈ, ਮੈਂ ਕਿਹੜੀ ਰੋਟੀ ਖਵਾ ਲੈਣੀ ਹੈ? ਜੇ ਤੂੰ ਰੋਟੀ ਨਹੀਂ ਖਵਾ ਲੈਣੀ ਤੇ ਗੱਲਾਂ ਕਾਹਦੇ?
ਤੇ ਜੀਵਨ, ਮੈਨੂੰ ਨਾ ਚੇਤਾ ਆ ਗਿਆ ਸੱਚ, ਮੈਂ ਵੀ ਐਦਾਂ ਕਰੀ, ਜਦੋਂ ਆਊਗੀ ਨਾ ਤੇ ਦੁੱਧ 'ਚ ਹਲਦੀ ਪਾ ਕੇ ਜ਼ਰੂਰ ਦੇਈ ਉਹਨੂੰ ਰਿੰਨ ਕੇ, ਚੰਗਾ? ਉਹ ਚੰਗੀ ਹੁੰਦੀ ਆ ਵਿਚਾਰੇ ਦੇ ਕੀ ਪਤਾ ਅੰਦਰੂਨੀ ਵੀ ਸੱਟ ਲੱਗੀ ਹੋਊਗੀ ਤੇ ਚੱਲ ਜ਼ਖਮ ਭਰ ਜਾਂਦੇ ਆ, ਛੇਤੀ ਠੀਕ ਹੋ ਜੂ, ਤੈਨੂੰ ਆਰਾਮ ਰਹਿਣਾ ਵਾ, ਛੇਤੀ ਉੱਠੂ ਮੰਜੇ ਤੋਂ ਤੇ ਕੰਮ ਧੰਦਾ ਕਰੂਗੀ, ਘਰ ਸਾਂਭੂਗੀ। ਚੱਲ ਓਦਾਂ ਮੈਂ ਕਹਿੰਦੀ ਮਾਲਕ ਸੱਚੇ ਪਾਤਸ਼ਾਹ ਵਾਹਿਗੁਰੂ ਠੀਕ ਠਾਕ ਹੀ ਹੋਵੇ, ਲੋੜ ਹੀ ਨਾ ਪਏਗੀ ਚੀਜ਼ ਦੀ ਹੈਂ।
ਕੋਈ ਨਹੀਂ, ਕੋਈ ਨਹੀਂ, ਦੇ ਦੂੰਗੀ।
ਆ ਚੱਲ ਆਉਂਦੇ ਆ ਨਾ ਦਵਾਈ ਬਾਅਦ ਚ ਦੇਈ, ਪਰ ਹਲਦੀ ਵਾਲਾ ਦੁੱਧ ਰਿੰਨ ਕੇ ਰੱਖ ਛੱਡ ਮਾਸਾ ਹੈ, ਉਹ ਉਹਨੂੰ ਵਿਚਾਰੀ ਨੂੰ ਜ਼ਰੂਰ ਦੇ ਛੱਡੀ, ਚੰਗਾ? ਗੁੰਝੀਆਂ ਸੱਟਾਂ ਲੱਗ ਜਾਂਦੀਆਂ ਕਿਸੇ ਵੇਲੇ। ਚੱਲ ਚੰਗਾ, ਜਾਨੀ ਆ ਮੈਂ।
ਜਾ ਜਾ, ਮਰ ਪਰੇ ਜਾ ਕੇ, ਹਲਦੀ ਪੈ ਕੇ ਦੁੱਧ ਜਈ ਇਹਨੂੰ। ਤੈਨੂੰ ਵੀ ਦਿੰਨੀ ਆ ਗਲਾਸ ਭਰ ਕੇ, ਹੈ? ਤੈਨੂੰ ਵੀ ਦੁੱਧ ਦੀ ਲੋੜ ਆ ਹਲਦੀ ਵਾਲੇ ਦੀ ਕਿ ਜਿਹੜੀ ਜ਼ੁਬਾਨ ਏਡੀ ਹਾਰੀ ਛੱਡੀ ਆ, ਫੇਰਦੀ ਫਿਰਨੀ ਕਦੀ ਇੱਧਰ ਤੇ ਕਦੀ ਉੱਧਰ, ਹੈ? ਫਾਂਦੀ ਹੈ ਨੀ ਤੇਰੀ ਜ਼ੁਬਾਨ ਨੂੰ ਕਿਤੇ। ਚੱਲ ਜੋ ਵੀ ਹੋਇਆ ਨਾ, ਬੜਾ ਹੀ ਸੋਹਣਾ ਹੋ ਗਿਆ ਵਾ। ਹੁਣ ਤੇ ਮੈਨੂੰ ਇੱਕੋ ਗੱਲ ਦੀ ਖੁਸ਼ੀ ਆ ਵੀ ਜਿਹੜਾ ਵਿਆਹ ਨੂੰ ਮੂੰਹ ਚੁੱਕਿਆ ਸੀ ਨਾ, ਹੁਣ ਜਾਵੇਂਗੀ ਤੇ ਨਾ, ਹੁਣ ਤੈਨੂੰ ਇਹ ਗੱਲ ਦਾ ਪਤਾ ਲੱਗ ਜਾਊਗਾ ਵੀ ਮੇਰੀ ਸਲਾਹ ਤੋਂ ਬਿਨਾਂ ਤੂੰ ਘਰੋਂ ਪੈਰ ਨਹੀਂ ਪੁੱਟ ਸਕਦੀ।
ਹਲਦੀ ਵਾਲਾ ਦੁੱਧ ਤਾਂ ਮੈਂ ਕਿਹਾ ਹੀ ਇਹਨੂੰ ਵੀ ਹਲਦੀ ਵਾਲਾ ਦੁੱਧ ਪਿਆ ਲਈ, ਪਰ ਜੀਵਨ ਜੋਤੇ ਮੈਂ ਸਭ ਜਾਣਦੀ ਆ ਵੀ ਇਹ ਜਿਹੜੀ ਕਾਰਸ਼ਤਾਨੀ ਕੀਤੀ ਆ ਨਾ, ਇਹ ਸਾਰੀ ਤੇਰੀ ਕੀਤੀ ਕਰਾਈ ਆ। ਨਾਲੇ ਤੂੰ ਉਦੋਂ ਮੇਰੇ ਘਰ ਜਾ ਕੇ ਕਹਿ ਕੇ ਆਈ ਸੀਗੀ ਕਿ ਮੈਂ ਸਕੀਮ ਲਾ ਲਈ ਆ, ਹੁਣ ਜੋ ਕਰਨਾ ਮੈਂ ਸਭ ਜਾਣਦੀ ਆ। ਵੇਖਿਆ, ਕਰਤੀ ਨਾ ਉਹ ਕਰਤੂਤ। ਪਰ ਇੱਕ ਗੱਲ ਵਾ, ਕਿਸੇ ਦੇ ਧੀ ਭੈਣ ਨਾਲ ਐਦਾਂ ਨਹੀਂ ਕਰਨਾ ਚਾਹੀਦਾ। ਆਪਣੀ ਵਾਰੀ ਦਾ ਪਤਾ ਨਹੀਂ ਹੁੰਦਾ, ਜੇ ਕਿਤੇ ਆਪ ਡਿੱਗ ਪਈ ਤਾਂ ਆਪਣੀ ਤੇ ਲੱਤ ਬਾਂਹ ਪੱਕੀ ਟੁੱਟਣੀ ਜਿੱਦਾਂ ਤੇਰਾ ਭਾਰ ਵਾ। ਤੇ ਦੂਜੀ ਗੱਲ ਇਹ ਵੀ ਤੈਨੂੰ ਸਾਂਭਣਾ ਕਿੰਨੇ ਆ? ਜਿੱਦਾਂ ਵਿਚਾਰੀ ਨੂੰ ਸੱਟ ਲਾਈ ਆ, ਮੰਜੀਓਂ ਭੌਂ ਨੇੜੇ ਹੁੰਦੀ ਆ। ਇੰਨਾ ਕਿਸੇ ਨਾਲ ਮਾੜਾ ਕਰਨਾ ਨਹੀਂ ਚਾਹੀਦਾ ਜਿੱਦਾਂ ਤੂੰ ਕਰਨ ਡਈ ਗਰੀਬ ਦੀ ਧੀ ਨਾਲ। ਹੈ ਬੜੀ ਅੰਤਰੀ ਆ ਤੂੰ, ਇੱਕ ਗੱਲ ਤੈਨੂੰ ਦੱਸਾਂ ਮੈਂ।